ਮੈਂ ਨਰਿੰਦਰ ਸਿੰਘ ਜੇਪੀ, ਹਲਕਾ ਮਜੀਠਾ ਤੋਂ। ਵੇਖੋ ਜੀ, ਆਪ ਸਭ ਭਲੀ ਭਾਂਤੀ ਜਾਣੂ ਹੀ ਹੋ, ਹੜ੍ਹਾਂ ਦੀ ਮਾਰ ਸਾਰੇ ਪੰਜਾਬ ਅਤੇ ਸਾਰੇ ਦੇਸ਼ ਦੇ ਵਿੱਚ, ਜਿਹਦੇ ਵਿੱਚ ਪੰਜਾਬ ਦੇ ਵਿੱਚ ਬਾਰਡਰ ਬੈਲਟਾਂ ਜਿਹੜੀਆਂ ਸਾਡੀਆਂ ਨੇ, ਉਹ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੋਈਆਂ ਨੇ। ਇਸ ਦੇ ਵਿੱਚ ਹੜ੍ਹਾਂ ਦੀ ਮਾਰ ਹੇਠ ਇਕੱਲੇ ਕਿਸਾਨ ਨਹੀਂ, ਆਮ ਲੋਕ, ਮਜ਼ਦੂਰ, ਸਾਰਿਆਂ ਨੂੰ ਜਿਹੜੀ ਹੜ੍ਹਾਂ ਦੀ ਜਿਹੜੀ ਇਹ ਮਾਰ ਵੱਜੀ ਹੈ ਅਤੇ ਬਹੁਤ ਵੱਡੀ ਮਾਰ ਹੈ। ਇਹ ਹੜ੍ਹਾਂ ਦੀ ਮਾਰ ਜਿਹੜੀ ਹੈ ਸਾਨੂੰ ਅੱਜ ਤੋਂ ਬਾਰਾਂ ਤੇਰਾਂ ਸਾਲ ਪ- ਪਿੱਛੇ ਲੈ ਗਈ ਹੈ।
ਹੂੰ ਤੇ ਕਿੰਨਾ ਕੁ ਨੁਕਸਾਨ ਹੋਇਆ ਪਿੰਡਾਂ ਦੇ ਵਿੱਚ?
ਨੁਕਸਾਨ ਜੀ ਆਪ ਜੀ ਵੇਖ ਸਕਦੇ ਹੋ, ਆਪ ਜੀ ਨੇ ਵੀ ਕਵਰੇਜ ਕੀਤੀ ਹੋਏਗੀ। ਉੱਥੇ ਟੋਟਲੀ ਜਿੰਨੀਆਂ ਵੀ ਜ਼ਮੀਨਾਂ ਨੇ, ਸਾਢੇ ਚਾਰ ਤੋਂ ਪੰਜ ਪੰਜ ਫੁੱਟ ਜਿਹੜੀ ਉੱਤੇ ਰੇਤ ਬੱ- ਜਿਹਦੇ ਵਿੱਚ ਮਤਲਬ ਗਾਰਾ ਰੇਤ ਜਿਹੜੀ ਆ ਉਹ ਚੜ੍ਹ ਚੁੱਕੀ ਆ। ਮਤਲਬ ਉੱਥੋਂ ਇੱਥੋਂ ਤੱਕ ਨੌਬਤ ਆ ਚੁੱਕੀ ਆ ਕਿ ਉਹ ਜ਼ਮੀਨ ਦੀ ਗਰਦੌਰੀ ਦੁਬਾਰਾ ਕਰਵਾ ਕੇ ਉੱਥੋਂ ਉਹ ਜਿਹੜੀ ਆ ਉਹ ਲੱਭਣੀ ਪੈ ਰਹੀ ਆ ਜ਼ਮੀਨ। ਇਹਨਾਂ ਜ਼ਿਆਦਾ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ।
ਕਿਸਾਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਇਹਦੇ ਵਿੱਚ? ਹੂੰ
ਕਿਸਾਨ ਜਿਹੜੇ ਨੇ ਉਹ ਅੱਜ ਤੋਂ ਦਸ ਸਾਲ ਬਾਰਾਂ ਸਾਲ ਪਿੱਛੇ ਚੱਲ ਗਏ ਨੇ ਅਤੇ ਕਿਸਾਨ ਜੋ ਮਿਹਨਤ ਕਰਦੇ ਸੀਗੇ, ਮਿਹਨਤ ਕਸ਼ ਨੇ ਇਨਸਾਨ, ਫਿਰ ਦੁਬਾਰਾ ਉੱਠਣਗੇ।
ਹੂੰ ਹੂੰ
ਆਸ ਦੀ ਕਿਰਨ ਉਹਨਾਂ ਨੂੰ ਜਗੀ ਹੈ।
ਹੂੰ
ਲੋਕ ਐਨ ਆਰ I ਭਰਾ ਸਾਡੇ, ਸਾਡੀਆਂ ਪਾਰਟੀਆਂ ਬਹੁਤ ਵਧੀਆ ਕਰ ਰਹੀਆਂ ਨੇ, ਜਿਹਦੀ ਪਿਰਤ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬਹੁਤ ਵਧੀਆ ਪਿਰਤ ਪਾਈ, ਜਿੱਥੇ ਅੱਜ ਦੇ ਮੌਕੇ ਦੇ ਹਾਕਮ ਸਾਡੇ ਚੀਫ ਮਿਨਿਸਟਰ ਸਾਹਿਬ ਜਿਹੜੇ ਨੇ ਲੋਕਾਂ ਤੋਂ ਮੰਗ ਕਰ ਰਹੇ ਨੇ, ਲੋਕਾਂ ਤੋਂ ਕਰ ਰਹੇ, ਉਹ ਲੋਕ ਤੇ ਪਹਿਲਾਂ ਹੀ ਉਜੜੇ ਹੋਏ ਨੇ, ਉਹਨਾਂ ਕੋਲ ਲੋਕਾਂ ਕੋਲੋਂ ਪੈਸੇ ਦੀ ਮੰਗ ਕਰ ਰਹੇ ਨੇ ਜਾਂ ਕਿਸੇ ਤਰੀਕੇ ਦੀ ਮੰਗ ਕਰ ਰਹੇ ਨੇ, ਜਿਹਦੇ ਬਦੌਲਤ ਸਾਡੇ ਸੁਖਬੀਰ ਸਿੰਘ ਬਾਦਲ ਸਾਹਿਬ ਜਿਹੜੇ ਨੇ ਉਹ ਆਪਦੇ ਕੋਲੋਂ ਜਿਹੜੀ ਹੈ ਉਹ ਧਨ ਰਾਸ਼ੀ ਜਿਹੜੀ ਉਹ ਲਾ ਰਹੇ ਨੇ।
ਹੂੰ ਹੂੰ ਹੂੰ
ਹਰ ਇੱਕ ਤਰ੍ਹਾਂ ਦੀ ਜਿਹੜੀ ਉਹਨਾਂ ਵੱਲੋਂ ਸਹੂਲਤ ਜਿਹੜੀ ਆ ਮੁਹੱਈਆ ਕਰਾਈ ਗਈ, ਚਾਹੇ ਉਹ ਧਨ ਰਾਸ਼ੀ ਦੇ ਹੋਏ, ਚਾਹੇ ਉਹ ਡੀਜ਼ਲ ਹੋਵੇ, ਚਾਹੇ ਚਾਰਾ ਹੋਵੇ, ਚਾਹੇ ਉਹ ਕਣਕ ਹੋਵੇ।
ਹੂੰ ਹੂੰ ਹੂੰ
ਹੁਣ ਬਾਦਲ ਸਾਹਿਬ ਨੇ ਦਸ ਲੱਖ ਜਿਹੜੇ ਆ ਉਹ ਟਨ ਜਿਹੜਾ ਚਾਰਾ ਉਹ ਦਿੱਤਾ ਹੈ।
ਹੂੰ
ਕਣਕ ਕਣਕ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਣਕ ਜਿਹੜੀ ਹੈ ਉਹ ਪਿੰਡਾਂ ਤੱਕ ਜਿਹੜੀ ਆ ਉੱਥੋਂ ਦੇ ਕਿਸਾਨ ਮਜ਼ਦੂਰਾਂ ਤੱਕ ਜਿਹੜੀ ਉਹ ਪਹੁੰਚਾਈ ਜਾ ਰਹੀ ਹੈ।
ਹੂੰ ਤੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਹੁਣ ਤੱਕ ਪਹੁੰਚੇ ਨੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ?
ਪੰਜਾਬ ਦੇ ਵਿੱਚ ਜਿਹੜੇ ਫਿਰੋਜ਼ਪੁਰ ਬਾਰਡਰ ਬੈਲਟ, ਸਾਡੇ ਅਜਨਾਲਾ ਅਤੇ ਪਠਾਨਕੋਟ ਸੈਕਟਰ ਦੇ ਵਿੱਚ ਤਿੰਨੇ ਜਗ੍ਹਾ ਦੇ ਉੱਤੇ ਜਿਹੜੇ ਨੇ ਇਹ ਸਾਡੇ ਪ੍ਰਧਾਨ ਜੀ ਉੱਥੇ ਪਹੁੰਚੇ ਨੇ ਅਤੇ ਬਹੁਤ ਹੀ ਜਿਹੜੀ ਹੈ ਉਹਨਾਂ ਦਾ ਜਿਹੜੀ ਸ਼ਲਾਘਾਯੋਗ ਜਿਹੜਾ ਕਦਮ ਹੈ, ਮੈਂ ਮੰਨ ਸਕਦਾ ਬਹੁਤ ਹੀ ਸ਼ਲਾਘਾਯੋਗ ਕਦਮ ਸ਼੍ਰੋਮਣੀ ਅਕਾਲੀ ਦਲ ਦਾ ਅਤੇ ਸਾਡੇ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਹੈ।
ਹੂੰ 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 ਹੂੰ
ਅਤੇ ਆਪਣੇ ਉਹ ਲੋਕਾਂ ਨੂੰ ਜਿਹੜੀ ਹੈ ਇੱਕ ਆਸ ਦੀ ਕਿਰਨ ਜਿਹੜੀ ਹੈ ਉਹ ਜਾਗੀ ਹੈ ਕਿ ਜੇ ਕੋਈ ਪੰਜਾਬ ਦਾ ਭਲਾ ਕਰ ਸਕਦਾ, ਉਹ ਪੰਜਾਬ ਦੀ ਖੇਤਰੀ ਪਾਰਟੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕਰ ਸਕਦੇ ਨੇ ਅਤੇ ਉਹਨਾਂ ਨੇ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਹੈ।
ਹੂੰ ਹੂੰ
ਇਹ ਕੋਈ ਅਸੀਂ ਜਿਹੜੇ ਕੋਈ ਪੋਲਿਟਿਕਸ ਕਰਕੇ ਨਹੀਂ ਕਹਿ ਰਹੇ, ਇਹ ਆਮ ਲੋਕਾਂ ਨੂੰ ਤੁਸੀਂ ਪੁੱਛ ਸਕਦੇ ਹੋ, ਉੱਥੋਂ ਦੇ ਹਰ ਇੱਕ ਪਾਰਟੀ ਦੇ ਬੰਦੇ ਨੇ ਉੱਥੇ ਕਿਹਾ ਹੈ ਕਿ ਬਾਦਲ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ। ਜਿੰਨਾ ਉਹਦੇ ਵੱਲ ਵੇਖ ਕੇ ਉਹ ਐਸੀ ਪਿਰਤ ਪਈ ਏ, ਉਹਦੇ ਵੱਲ ਵੇਖ ਕੇ ਹੋਰਨਾਂ ਪਾਰਟੀਆਂ ਨੂੰ ਵੀ ਥੋੜ੍ਹੀ ਬਹੁਤੀ ਅਕਲ ਆਈ ਏ, ਉਹਨਾਂ ਨੇ ਵੀ ਉਪਰਾਲਾ ਕੀਤਾ ਹੈ। ਬਾਕੀ ਜੇ ਆਪਾਂ ਸਰਕਾਰ ਦੀ ਕਹੀਏ, ਸਰਕਾਰ ਕੋਲੋਂ ਜਿਹੜੇ ਹੜ੍ਹਾਂ ਦਾ ਆ ਇਹ ਕੋਈ ਬਹੁਤਾ ਜ਼ਿਆਦਾ ਸਵਾਰਿਆ ਨਹੀਂ ਗਿਆ। ਮੈਂ ਐਨ ਆਰ I ਭਰਾਵਾਂ ਨੂੰ, ਸਾਡੇ ਜਿੰਨੇ ਵੀ ਹੋਰ ਸੱਜਣ ਮਿੱਤਰ ਵੀਰ ਨੇ, ਬਹੁਤ ਵਧੀਆ ਸੇਵਾ ਕਰ ਰਹੇ। ਸਭ ਤੋਂ ਵੱਧ ਧੰਨਵਾਦ ਜਿਹੜਾ ਹੈ ਉਹ ਮੈਂ ਕਾਰ ਸੇਵਾ ਵਾਲੇ ਬਾਬਾ ਜੀ ਦਾ ਕਰ ਰਿਹਾ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਅੱਜ ਤੋਂ ਜਿਨ੍ਹਾਂ ਨੂੰ ਇਹ ਲਗਭਗ ਇੱਕ ਮਹੀਨਾ ਹੋ ਗਿਆ ਹੈ, ਲਗਾਤਾਰ ਬੰਦ ਦੇ ਉੱਤੇ ਖੁਦ ਸੇਵਾ ਕਰ ਰਹੇ ਨੇ, ਟਰੈਕਟਰ ਚੱਲ ਰਹੇ ਨੇ, ਉਹਨਾਂ ਦੀਆਂ ਜ਼ਮੀਨਾਂ ਬਣਾ ਕੇ ਦੇ ਰਹੇ ਨੇ, ਬਹੁਤ ਸੇਵਾ ਕਰ ਰਹੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ, ਬਾਬਾ ਜੀ ਦਾ, ਅਤੇ ਸਾਡੇ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਇਹਨਾਂ ਦੀ ਮੈਂ ਸਦਾ ਚੜ੍ਹਦੀ ਕਲਾ ਲਈ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦਾ ਹਾਂ ਕਿ ਇਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਲੰਮੀਆਂ ਉਮਰਾਂ ਬਖਸ਼ਣ ਅਤੇ ਇਸ ਤਰ੍ਹਾਂ ਹੀ ਜਿਹੜਾ ਪੰਜਾਬ ਦਾ ਜਿਹੜਾ ਹੈ ਉਹ ਭਲਾ ਕਰਦੇ ਰਹਿਣ।